ਉਹ ਕੋਈ ਹੈਗਾ ਨਰਸਰੀ 'ਚ ਭਾਈ? ਉਹ ਕੋਈ ਹੈਗਾ ਨਰਸਰੀ 'ਚ? ਉਹ ਸੁੰਨੀ ਉਹ ਛੱਡ ਕੇ ਚਲੇ ਗਏ। ਉਹ ਨਰਸਰੀ 'ਚ ਹੈਗਾ ਕੋਈ?
ਹਾਂਜੀ, ਦੱਸੋ।
ਮਾਲਕ ਨੂੰ ਬੁਲਾ ਕੇ ਲਿਆ ਆਪਦੇ ਨੂੰ।
ਮੈਂ ਹੀ ਮਾਲਕ ਹਾਂ ਜੀ, ਦੱਸੋ।
ਲੱਗਦਾ ਤਾਂ ਹੈ ਨਹੀਂ।
ਤੁਸੀਂ ਕੰਮ ਦੱਸੋ ਜੀ, ਕੀ ਆ?
ਕਿਲੋ ਗੁਲਾਬ ਜਾਮਣਾ ਚਾਹੀਦੀਆਂ ਮੈਨੂੰ।
ਭਾਜੀ ਨਰਸਰੀ ਆ, ਇੱਥੇ ਬੂਟੇ ਮਿਲਦੇ ਆ, ਇਹ ਮਿੱਠੂ ਰਾਮ ਦੀ ਦੁਕਾਨ ਨੀ ਗੀ।
ਫਿਰ ਮੈਂ ਵੀ ਬੂਟੇ ਹੀ ਲੈਣ ਆਇਆ ਬਾਈ।
ਦੱਸੋ ਕਿਹੜੇ ਚਾਹੀਦੇ ਜੀ? ਆ ਪਏ ਜੀ ਸਾਰੇ।
ਮੈਨੂੰ ਦਿਖਾ ਵਧੀਆ ਸ਼ਾਨਦਾਰ ਬੂਟੇ।
ਸਾਰੇ ਸ਼ਾਨਦਾਰ ਬੂਟੇ ਹੀ ਆ ਜੀ।
ਕੋਈ ਸ਼ਾਨਦਾਰ ਨਹੀਂ, ਛਾਂਦਾਰ ਚਾਹੀਦੇ ਆ ਮੈਨੂੰ।
ਛਾਂ ਵਾਲੇ ਵੀ ਹੈਗੇ ਆ ਜੀ ਸਾਰੇ। ਆ ਦੇਖੋ ਕਿਹੜੇ ਆ ਪਿੱਛੇ ਬੂਟੇ ਬਹੁਤ ਵੱਡੇ ਆ ਜੀ ਛਾਂ ਵਾਲੇ।
ਪਰ ਬੂਟੇ ਛੋਟੇ ਆ ਤੇਰੇ ਕੋਲ ਇੱਥੇ, ਵੱਡੇ ਬੂਟੇ ਕਿੱਥੇ ਆ?
ਬੂਟੇ ਪਹਿਲਾਂ ਛੋਟੇ ਹੀ ਹੁੰਦੇ ਆ ਜੀ, ਵੱਡੇ ਫੇਰ ਹੁੰਦੇ ਆ।
ਤੇ ਮੈਨੂੰ ਹੁਣ ਵੱਡੇ ਚਾਹੀਦੇ ਨੇ।
ਵੱਡੇ ਆ ਜੀ, ਪਿੱਛੇ ਆ ਜਾਓ, ਦਿਖਾ ਦਿੰਦੇ ਆ।
ਚਲੋ।
ਆ ਜਾਓ ਜੀ। ਦੇਖੋ ਬਾਈ, ਇਹ ਸ਼ੋਕਾ ਖੜਾ ਹੈ, ਪਾਮ ਖੜੇ ਨੇ, ਉਹ ਟਾਹਲੀ, ਤੂਤ, ਡੇਕ, ਬੋਹੜ, ਸਾਰੇ ਸੰਘਣੀ ਛਾਂ ਵਾਲੇ ਨੇ।
ਪਰ ਛਾਂ ਇੰਨੀ ਸੰਘਣੀ ਹੋਣੀ ਚਾਹੀਦੀ ਆ ਨਾ, ਘੱਟੋ ਘੱਟ 4 ਤੋਂ 5 ਮੰਜੇ ਡਹਿਣ ਉੱਥੇ।
ਭਾਜੀ ਮੰਜੇ ਦਾ ਭਾਵੇਂ 10 ਡਾਲਿਓ, ਪਰ ਤੁਹਾਡੇ ਹਿਸਾਬ ਨਾਲ ਤਾਂ ਦੋ ਕੀ ਦੇਣੇ ਆ ਜੀ।
ਤੇ ਤੂੰ ਮੈਨੂੰ ਐਂ ਦੱਸ ਵੀ ਅੱਜ ਇਹ ਟਾਹਲੀ ਲਵਾ ਲਈਏ ਆਪਾਂ, ਇਹਦੀਆਂ ਕਿੰਨੀਆਂ ਕੁ ਟਾਹਣੀਆਂ ਬਣ ਜਾਣਗੀਆਂ ਤੇ ਪੱਤੇ ਪੁੱਤੇ ਕਿੰਨੇ ਕੁ ਲੱਗਣਗੇ ਇਹਨੂੰ?
ਹਾਂਜੀ। ਭਾਜੀ ਉਹ ਤਾਂ ਦਰਖਤ ਦੀ ਗਰੋਥ ਦੇ ਹਿਸਾਬ ਨਾਲ ਆ ਨਾ, ਐਂ ਥੋੜ੍ਹਾ ਹੁਣ ਪੱਤੇ ਥੋੜ੍ਹਾ ਗਿਣੇ ਜਾਂਦੇ ਜੀ।
ਅੱਛਾ।
ਕੱਢਦਾ ਜੀ ਇਹ।
ਇੱਕ ਮਿੰਟ, ਪਰ ਮੈਨੂੰ ਐਂ ਦੱਸ ਵੀ ਜਦੋਂ ਹਵਾ ਆਊਗੀ ਤਾਂ ਆ ਪੱਤੇ ਝੜ ਤਾਂ ਨਹੀਂ ਜਾਣਗੇ?
ਭਾਜੀ ਇਹ ਤਾਂ ਮੌਸਮ ਦੇ ਹਿਸਾਬ ਨਾਲ ਪੱਤੇ ਝੜਨੇ ਨੇ, ਪੱਤੇ ਲੱਗਣੇ ਨੇ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਭਾਜੀ? ਤੁਸੀਂ ਕੁਛ ਲੈਣਾ ਵੀ ਆ?
ਜੇ ਲੈਣਾ ਤਾਂ ਹੀ ਤਾਂ ਇੱਥੇ ਆਇਆ। ਤੂੰ ਚਲਾ ਛੱਡ, ਤੂੰ ਮੈਨੂੰ ਫੁੱਲਾਂ ਵਾਲੇ ਬੂਟੇ ਦਿਖਾ ਸੋਹਣੇ ਜੀ।
ਇਹ ਦੱਸੋ ਭਾਜੀ, ਪਹਿਲਾਂ ਇਹ ਲੈਣੇ ਆ, ਫਿਰ ਆਪਾਂ ਫੁੱਲਾਂ ਵਾਲੇ ਵੀ ਦੇਖ,
ਆ ਦੇਖਦੇ ਆਂ ਇਹ ਤੋਂ ਬਾਅਦ ਇਹਨੂੰ, ਤੂੰ ਫੁੱਲ ਦਿਖਾ ਮੈਨੂੰ।
ਫੁੱਲਾਂ ਵਾਲੇ ਕਰਾਂਗੇ। ਆ ਜਾਓ ਜੀ ਭਾਜੀ, ਫੁੱਲਾਂ ਵਾਲੇ ਵੀ ਦਿਖਾ ਦਿੰਦੇ ਹਾਂ। ਦੇਖੋ ਭਾਜੀ, ਇਹ ਗੇਂਦਾ ਜੀ।
ਅੱਛਾ,
ਹਾਂਜੀ,
ਇਹ ਗੇਂਦਾ ਦੋ ਰੰਗਾਂ ਦਾ ਕਿਉਂ ਆ? ਇੱਕ ਫਿੱਕਾ, ਇੱਕ ਗੂੜਾ।
ਇਹ ਅਲੱਗ-ਅਲੱਗ ਵੈਰਾਈਟੀ ਆ ਨਾ ਜੀ, ਅਲੱਗ-ਅਲੱਗ ਕਿਸਮਾਂ ਹੁੰਦੀਆਂ।
ਅੱਛਾ, ਮੈਨੂੰ ਦੱਸ ਵੀ ਇਹ ਇੱਕ ਬੂਟੇ ਨੂੰ ਕਿੰਨੇ ਫੁੱਲ ਲੱਗਦੇ ਹੋਣਗੇ?
ਫੁੱਲ ਤਾਂ ਭਾਜੀ ਹੁਣ ਅਣਗਿਣਤੀ ਲੱਗ ਜਾਂਦੇ, ਕਿਤੇ ਗਿਣਤੀ ਥੋੜ੍ਹਾ ਕੀਤੀ ਹੈ ਚੀਜ਼ਾਂ ਦੀ।
ਫਿਰ ਗਿਣਤੀ ਹੋਣੀ ਚਾਹੀਦੀ ਹੈ ਨਾ, ਦੁਕਾਨਦਾਰ ਨੂੰ ਪਤਾ ਹੋਣਾ ਚਾਹੀਦਾ ਵੀ ਉਹਦੀ ਦੁਕਾਨ 'ਚ ਕਿੰਨਾ ਸਮਾਨ ਆ।
ਭਾਜੀ ਕਿਤੇ ਖੰਡ ਲੈਣ ਗਏ, ਦਾਣੇ ਗਿਣੇ ਆ ਵੀ ਕਿਲੋ 'ਚ ਕਿੰਨੇ ਪੈਂਦੇ ਨੇ? ਇਹ ਤਾਂ ਇਹਦੀ ਡਾਈਟ ਹਿਸਾਬ ਨਾਲ ਹੋਊਗਾ, ਜਿੰਨੀ ਇਹਨੂੰ ਡਾਈਟ ਪਾਓਗੇ ਉਨੀ ਇਹਦੀ ਗਰੋਥ ਹੋ ਜੂਗੀ।
ਪਰ ਡਾਈਟ ਵਧੀਆ ਦਓ ਨਾ ਇਹਨਾਂ ਨੂੰ ਵੀ ਛੇਤੀ ਫੁੱਲਣ ਫਲਣ।
ਅਸੀਂ ਤਾਂ ਭਾਜੀ ਤਿਆਰੀ ਕਰਦੇ ਆਂ, ਅਸੀਂ ਤਾਂ ਪਨੀਰ ਹੀ ਦਿੰਦੇ ਆਂ। ਅੱਗੇ ਤਾਂ ਹੁਣ ਤੁਸੀਂ ਸਾਂਭਣੇ ਆ ਨਾ, ਜੇ ਲੈ ਜਾਓਗੇ ਤਾਂ।
ਉਹ ਪਰ ਮੈਨੂੰ ਇਹ ਦੱਸੋ ਵੀ ਜਿਵੇਂ ਆਹ ਫੁੱਲ ਨੇ ਜਾਂ ਉਹ ਫੁੱਲ ਨੇ, ਇਹਨਾਂ ਦੀ ਹਾਈਟ ਕਿੰਨੀ ਕੁ ਹੋ ਜਾਂਦੀ ਹੈ?
ਹਾਈਟ ਇਹੀ ਹੁੰਦੀ ਹੈ ਜੀ 1.5-2 ਫੁੱਟ।
ਅੱਛਾ, ਛੋਟੀ ਹੈ।
ਭਾਜੀ ਇਹ ਗੇਂਦਾ ਬੋਹੜ ਨਹੀਂਗਾ।
ਨਹੀਂ, ਪਰ ਸੋਚਣਾ ਚਾਹੀਦਾ ਨਾ ਵੀ ਜੇ ਕੱਲ੍ਹ ਨੂੰ ਵੱਡਾ ਹੋ ਗਿਆ ਫੇਰ। ਮੈਨੂੰ ਐਂ ਦੱਸੋ ਵੀ ਇਹ ਕਿੰਨੀ ਜਗ੍ਹਾ 'ਚ ਕਿੰਨੇ ਕੁ ਲੱਗ ਜਾਂਦੇ ਨੇ?
ਭਾਜੀ ਇਹ ਤਾਂ ਤੁਹਾਡੇ ਹਿਸਾਬ ਨਾਲ, ਜਿੰਨੀ ਤੁਹਾਡੀ ਜਗ੍ਹਾ ਵਾ ਉਸ ਹਿਸਾਬ ਨਾਲ ਡਿਸਟੈਂਸ ਛੱਡ ਕੇ ਲਾ ਲਓ ਇਹਨੂੰ। ਬਾਕੀ ਜਿੰਨੀ ਇਹਨੂੰ ਖੁਰਾਕ ਪਾਓਗੇ ਉਨੀ ਇਹਨੇ ਗਰੋਥ ਕਰਨੀ ਹੈ ਜੀ।
ਉਹ ਭਾਜੀ, ਇਹ ਕਿਹੜਾ ਕਬੂਤਰ ਨੇ ਵੀ ਦਾਣੇ ਪਾਵਾਂਗੇ ਤੇ ਉੱਡ ਜਾਣਗੇ? ਇਹ ਤਾਂ ਗੇਂਦਾ ਗੇਂਦਾ ਹੀ ਰਹੂਗਾ ਨਾ।
ਤੁਸੀਂ ਭਾਜੀ ਕੁਝ ਲੈਣਾ ਵੀ ਆ ਕਿ ਉਹੀ ਵੈਸੇ ਆਏ ਹੋ?
ਉਹ ਲੈਣ ਹੀ ਆਇਆ ਭਰਾਵਾ, ਲੈਣ ਹੀ ਆਏ ਆ।
ਦੱਸੋ ਜੀ ਕਿੰਨੇ ਬੂਟੇ ਕਰਨੇ ਉਹਨੇ ਕਰ
ਵਧੀਆ ਵਧੀਆ ਪੰਜ ਸੱਤ ਸਾਈਡ ਤੇ ਕਰੋ, ਬਾਕੀ ਹੋਰ ਦੇਖਦੇ ਆ ਆਪਾਂ।
ਆ ਜੀ। ਭਾਜੀ ਮੈਂ ਬਿੱਲ ਬਣਾਉਣਾ ਜੀ, ਦੱਸੋ।
ਆਹ ਫੋਟੋ ਸਾਰੀਆਂ ਆਪਦੀਆਂ ਲਾਈ ਫਿਰਦਾ ਤੂੰ।
ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ। ਚੱਲ।
ਹਾਂਜੀ ਭਾਜੀ ਬੈਠੋ ਜੀ। ਇਹ ਭਾਜੀ ਆਪਣੇ ਹੋ ਗਈ ਟੋਟਲ 40 ਬੂਟੇ ਹੋ ਜਾਏਗੀ ਤੇ ਆਪਣਾ ਬਿੱਲ ਬਣ ਗਿਆ ਜੀ ਇਹ 15,220 ਰੁਪਏ। ਤੁਸੀਂ
40 ਕਿਹੜੇ ਹਿਸਾਬ ਨਾਲ ਬਣਾਏ ਤੁਸੀਂ?
ਜਿਹੜੇ ਤੁਸੀਂ ਚੂਜ਼ ਕੀਤੇ ਉਹੀ ਬੂਟੇ।
ਉਹ ਨਹੀਂ ਨਹੀਂ ਭਾਜੀ, ਆਪਾਂ ਤਾਂ ਲੈਣੇ ਆ ਦੋ ਬੂਟੇ, ਕਿਉਂਕਿ ਆਪਣੇ ਕੋਲ ਗਮਲੇ ਦੋ ਆ ਨਾ।
ਭਾਜੀ ਫਿਰ ਘੰਟੇ ਦੀ ਐਵੇਂ ਭਕਾਈ ਕਰਾਈ ਜਾਂਦੇ ਹੋ।
ਹੁਣ ਦੇਖੋ ਜੀ, ਘੜਾ ਜਿਹੜਾ ਹੁੰਦਾ ਨਾ, ਉਹ ਟਣਕਾ ਕੇ ਲਈਦਾ ਹੁੰਦਾ। ਪਹਿਲਾਂ ਚੈੱਕ ਕਰਨੇ ਆ ਨਾ ਵੀ ਕਿਹੜਾ ਬੂਟਾ ਕਿੱਥੇ ਲੱਗ ਸਕਦਾ, ਗਮਲੇ 'ਚ ਲੱਗ ਸਕਦਾ ਕਿ ਨਹੀਂ ਲੱਗ ਸਕਦਾ। ਤਾਂ ਕਰਕੇ ਆਪਾਂ ਪਹਿਲਾਂ ਸਾਰੇ ਪਾਸੇ ਨਿਗਾਹ ਮਾਰੀ, ਉਦੋਂ ਬਾਅਦ ਦੋ ਬੂਟੇ ਪਸੰਦ ਕੀਤੇ ਤੇ ਉਹ ਦੋ ਬੂਟੇ ਆਪਣੇ ਗਮਲਿਆਂ ਦੀ ਸ਼ਾਨ ਬਣਨਗੇ। ਤੁਸੀਂ ਕਰਾਓ ਪੈਕ।
ਚਲੋ ਭਾਈ ਤੁਹਾਡਾ 1500 ਬਣਦਾ, ਤੁਸੀਂ 1400 ਦੇ ਦਿਓ।
ਤੋਂ ਤੂੰ ਮੈਨੂੰ ਡਿਸਕਾਊਂਟ ਦੇ ਰਿਹਾ?
ਹਾਂਜੀ।
ਕਿਉਂ?
ਤੁਸੀਂ ਪਹਿਲੀ ਵਾਰੀ ਆਏ ਹੋ?
ਇਹ ਕੀ ਮਤਲਬ ਹੋਇਆ?
ਬੂਟੇ ਜ਼ਿਆਦੇ ਆ ਨਾ?
ਉਹ ਮੇਰੀ ਗੱਲ ਸੁਣ ਕਾਕਾ, ਤੂੰ ਕਦੇ ਪਹਿਲਾਂ ਮਿਲਿਆ ਮੈਨੂੰ?
ਨਹੀਂ।
ਮੈਂ ਤੈਨੂੰ ਕਦੇ ਪਹਿਲਾਂ ਮਿਲਿਆ?
ਨਾ।
ਆਪਣੇ ਕੋਈ ਰਿਸ਼ਤੇਦਾਰ ਸਾਂਝੀ ਹੋਵੇ, ਹੈ ਮਾਸੀ ਦਾ ਮੁੰਡਾ, ਭੂਆ ਦਾ ਮੁੰਡਾ, ਹੈ ਆਪਣਾ ਯਾਰ ਦੋਸਤ ਕੋਈ ਕਾਮਨ ਆ, ਫੇਰ ਤੂੰ ਮੈਨੂੰ ਕਿਹੜੀ ਗੱਲ ਦਾ ਡਿਸਕਾਊਂਟ ਦੇਈ ਜਾਂਦਾ ਹੈ? ਤੈਨੂੰ ਕੀ ਲੱਗਦਾ ਮੈਂ ਭੁੱਖਾ ਨੰਗਾ, ਮੇਰੇ ਕੋਲ ਪੈਸੇ ਹੈ ਨਹੀਂਗੇ? ਹੈ
ਭਾਜੀ ਤੁਸੀਂ ਕੁਝ ਲੈਣਾ ਵੀ ਆ ਕਿ ਨਹੀਂ?
ਤੂੰ ਮੈਨੂੰ ਖੜ ਕੇ ਗੱਲ ਸੁਣ ਮੇਰੀ।
ਭਾਜੀ ਮੈਂ ਖੜਾ ਹੀ ਹਾਂ।
ਸੌਰੀ, ਬਹਿ ਜਾ। ਦੇਖ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ। ਦੋ ਬੂਟੇ ਲੈਣੇ ਨੇ।
ਹਾਂਜੀ।
ਪਹਿਲਾਂ ਆਪਦਾ ਅਸਲੀ ਰੇਟ ਦੱਸ ਕਿੰਨਾ ਵਾ?
ਪੂਰਾ ਜਾਇਜ਼ ਦੱਸਾਂ ਜੀ?
ਜਾਇਜ਼।
ਇਹਦਾ ਬਾਈ 1820 ਰੁਪਏ ਬਣੇ।
ਤੂੰ ਪਹਿਲਾਂ 1500 ਨਹੀਂ ਕਹਿੰਦਾ ਸੀ?
ਇਹ ਵੀਰੇ ਹਾਈਬ੍ਰਿਡ ਪੀਸ ਹੈ ਜੀ, ਨਸਲ ਦੇ ਬੂਟੇ ਨੇ।
ਅੱਛਾ ਚਲੋ, ਤੇਰੀ ਪੇਮੈਂਟ ਹੋ ਗਈ 1800 ਰੁਪਏ, 1820 ਰੁਪਏ।
20 ਰੁਪਏ ਜੀ।
ਚਲੋ ਹੁਣ ਐਂ ਕਰ, ਹੁਣ ਸਾਨੂੰ ਮਾਣ ਤਾਣ ਕਰ, ਕਿੰਨਾ ਕਰ ਦਈਏ?
ਜਾਂ ਤੁਸੀਂ 1800 ਦੇ ਦਿਓ ਜੀ, 20 ਰੁਪਏ 'ਚ।
ਉਹ ਨਹੀਂ ਨਹੀਂ ਭਰਾ, ਬੂਟੇ ਦੋ ਲਏ ਆਪਾਂ।
ਤੇ ਬਾਈ ਮੇਰੇ 2 ਘੰਟੇ ਵੀ ਖਰਾਬ ਕੀਤੇ ਆ ਤੂੰ।
ਨਹੀਂ ਨਹੀਂ, ਦੇਖ ਵੀ ਆਪਾਂ ਬਣਨਾ ਪੱਕੇ ਗਾਹਕ ਤੇਰੇ, ਠੀਕ ਹੈ? ਪਤਾ ਨਹੀਂ ਕਿੰਨੇ ਕੁ ਬੂਟੇ ਲੈ ਜਾਣੇ ਨੇ, ਪਤਾ ਨਹੀਂ ਯਾਰਾਂ ਦੋਸਤਾਂ ਨੂੰ ਕਿੰਨੇ ਬੂਟੇ ਵੰਡ ਦੇਣੇ ਨੇ, ਪਤਾ ਨਹੀਂ ਕਿੱਥੇ ਕਿੱਥੇ ਤੇਰਾ ਬੂਟਾ ਲੱਗ ਜਾਣਾ। ਇਹ ਬੂਟੇ ਬਸ ਯਾਦਗਾਰੀ ਹੋ ਜਾਣੇ ਤੇਰੇ।
ਆ ਜਿਹੜਾ ਬਾਗ ਤੂੰ ਹੁਣ ਲਾਉਣ ਲੱਗਾ ਦੋ ਗਮਲਿਆਂ 'ਚ, ਉਹੀ ਉਦੋਂ ਲਾਏਗਾ।
ਨਹੀਂ ਨਹੀਂ, ਸਹੀ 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 ਰੇਟ ਕਰ ਵੀਰੇ, ਫੇਰ ਮੈਂ ਲੈ ਕੇ ਜਾਊਂਗਾ, ਲੈ ਕੇ ਦੇ ਤੂੰ ਹੀ ਜਾਣੇ ਨੇ।
ਬਾਈ ਜਾਇਜ਼ ਆ, 1600 ਰੁਪਏ।
ਨਹੀਂ ਨਹੀਂ ਨਹੀਂ, ਹੋਰ ਘੱਟ ਕਰ ਯਾਰ।
1500 ਦੇ ਦੀ ਆ।
ਮੈਂ ਕਹਿੰਦਾ ਹੋਰ ਘੱਟ ਕਰ ਬਾਈ।
ਤੂੰ ਦੱਸ ਭਰਾਵਾ ਕਿੰਨੇ ਦੇਣੇ ਆ?
ਮੈਂ ਤਾਂ 200 ਰੁਪਈਆ।
ਭਰਾਵਾ ਤੂੰ ਇੱਕ ਹੋਰ ਲੈ ਜਾ, ਤੈਨੂੰ ਫ੍ਰੀ ਦਿੱਤੇ, ਜਾ ਭੱਜ ਜਾ, ਤੂੰ ਮੇਰੇ ਗਾਹਕ ਨਾ।
ਉਹ ਨਹੀਂ ਨਹੀਂ, ਫ੍ਰੀ ਨਹੀਂ ਲੈਣੇ ਵੀਰੇ, ਫ੍ਰੀ ਨਹੀਂ ਲੈਣੇ।
ਜਾ ਭਾਈ ਜਾ ਭਰਾਵਾ, ਹੱਥ ਬੰਨੇ ਤੇਰੇ ਮੂਹਰੇ, ਜਾ ਜਾ
ਨਹੀਂ ਨਹੀਂ ਬਾਈ ਜੀ, ਦੋ ਫਿਰ ਬੂਟੇ ਤਾਂ ਕਢਾ ਦਿਓ।
ਜਾ ਆਪਦਾ ਵੀਰ। ਬੂਟੇ ਰਖਾ ਦਿੰਦੇ ਆ ਬਾਈ, ਨਹੀਂ ਰੱਖ ਦਿੰਦੇ।